ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੇਰੇ ਚੈਨਲ ਨੂੰ ਦੇਖ ਰਹੇ ਸਾਰੇ ਭੈਣ ਭਰਾਵਾਂ, ਯਾਰ ਦੋਸਤਾਂ ਦਾ welcome. ਤੇ ਅੱਜ ਆਪਾਂ ਗੱਲ ਕਰਦੇ ਹਾਂ ਜੋ ਪੰਜਾਬ ਦੀ। ਪੰਜਾਬ 'ਚ ਹੁਣ ਪਿਛਲੇ ਦਿਨ ਵਾਢੀ ਦਾ ਸੀਜ਼ਨ ਚੱਲ ਰਿਹਾ ਕਣਕਾਂ ਦਾ, ਤੇ ਰੱਬ ਨੇ ਬਹੁਤ ਮਾੜਾ ਕਰਿਆ, ਜੋ ਕਿ ਹਨੇਰੀ ਝੱਖੜ ਸੰਗਰੂਰ ਜ਼ਿਲ੍ਹੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕਿਸਾਨਾਂ ਦਾ, ਤੇ ਅੱਗ ਵੀ ਬਹੁਤ ਲੱਗ ਰਹੀ ਆ ਪੰਜਾਬ ਦੇ ਵਿੱਚ ਆਹ ਟਾਈਮ। ਮੇਰੀ ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ ਵੀ ਭਾਈ ਵੱਧ ਤੋਂ ਵੱਧ ਆਪਣੀਆਂ ਫਸਲਾਂ ਦਾ, ਕੁਝ 3-4 ਦਿਨ ਨੇ, ਤੇ ਆਪਣਾ ਖਿਆਲ ਰੱਖਿਆ ਜਾਵੇ। ਕੋਈ ਸ਼ਰਾਰਤੀ ਇਨਸਾਨ ਸ਼ਰਾਰਤ ਕਰਕੇ ਤੁਹਾਡੀ ਫਸਲ ਨੂੰ ਅੱਗ ਨਾ ਲਾ ਜਾਵੇ। ਕੁਝ ਕੁਦਰਤੀ ਪ੍ਰਕੋਪਾਂ ਕਰਕੇ ਅੱਗ ਲੱਗਦੀ ਆ ਤੇ ਕੁਝ ਸ਼ਰਾਰਤੀ ਇਨਸਾਨ ਕਿਸੇ ਨਾਲ ਲਾਗ ਡਾਟ ਕਰਕੇ ਅੱਗ ਲਾ ਰਹੇ ਨੇ। ਤੇ ਸਾਰਿਆਂ ਨੂੰ ਰਲ ਮਿਲ ਕੇ ਵੱਧ ਤੋਂ ਵੱਧ ਖਿਆਲ ਰੱਖਣਾ ਚਾਹੀਦਾ ਸਾਨੂੰ। ਤੇ ਸਾਰੇ ਭੈਣ ਭਰਾ ਇਕਜੁੱਟ ਹੋ ਕੇ ਮਦਦ ਕਰੋ, ਰਲ ਮਿਲ ਕੇ ਸਾਰੇ ਆਹ ਦੁੱਖ ਦੀ ਘੜੀ 'ਚ ਸਾਰੇ ਇਕੱਠੇ ਹੋ ਜਾਓ। ਤੇ ਜਿਹੜੇ ਵਿਦੇਸ਼ਾਂ 'ਚ ਰਹਿ ਰਹੇ ਪੰਜਾਬੀਆਂ ਨੂੰ ਵੀ ਬੇਨਤੀ ਆ ਵੀਰੋ, ਆਪਾਂ ਨੂੰ ਸਾਥ ਦੇਣਾ ਚਾਹੀਦਾ ਉਹਨਾਂ ਭਰਾਵਾਂ ਦਾ। ਧਰਨਿਆਂ ਵੇਲੇ ਵੀ ਬਹੁਤ ਜਿਹੜੇ ਲੀਡਰ ਤੇ ਉਹਨਾਂ ਵੱਲੋਂ ਵੀ ਲੁੱਟ ਖਾਧੀ ਗਈ ਆਪਣੇ ਕੋਲੋਂ, ਆਪਾਂ ਤੋਂ। ਆਪਾਂ ਨੇ ਉਹਨਾਂ ਨੂੰ ਪੈਸੇ ਪਾਏ, ਉਹਨਾਂ ਨੇ ਆਪਣੀਆਂ ਝੋਲੀਆਂ ਭਰੀਆਂ ਨੇ, ਕਿਸੇ ਨੂੰ ਕੁਝ ਨਹੀਂ ਦਿੱਤਾ, ਨਾ ਆਪਾਂ ਨੂੰ ਇਹ ਧਰਨੇ ਤੋਂ ਕੁਝ ਮਿਲਿਆ। ਸਿਰਫ ਇੱਕ ਇਹ ਚੀਜ਼ ਧਰਨੇ ਦੀ ਪ੍ਰਾਪਤੀ ਆ ਵੀ ਆਪਣਾ ਪੰਜਾਬ ਦੁੱਖ ਦੀ ਘੜੀ 'ਚ ਆਪਾਂ ਸਾਰੇ ਇਕੱਠੇ ਹੋਏ, ਬਸ ਸਭ ਤੋਂ ਬੜੀ ਇਹ ਪ੍ਰਾਪਤੀ ਹੋਈ ਆ ਆਪਣੀ। ਦੂਜੀ ਗੱਲ ਬਈ ਜਿਹੜੇ ਵਿਦੇਸ਼ਾਂ 'ਚ ਬੈਠੇ ਆਪਣੇ ਨੌਜਵਾਨ ਭੈਣ ਭਰਾ ਨੇ, ਉਹਨਾਂ ਨੂੰ ਕਿਸੇ ਨੂੰ ਪੈਸਾ ਹੋਰ ਪਾਸੇ ਦੇਣ ਦੀ ਬਜਾਏ ਹਰੇਕ ਨੂੰ ਆਪਣੇ ਪਿੰਡ ਦਾ ਪਤਾ ਹੈ। ਹਰੇਕ ਪਿੰਡ 'ਚ ਵੀਰੇ ਨੁਕਸਾਨ ਹੋ ਰਿਹਾ ਹੈ। ਕੋਈ ਆਪਣੇ ਕਿਸੇ ਦੇ ਰਿਸ਼ਤੇਦਾਰੀ 'ਚ ਕਿਸੇ ਦਾ ਨੁਕਸਾਨ ਹੋਇਆ, ਜਿਹਦੀ ਫਸਲ ਫੁੱਕ ਗਈ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੇ ਉਹਨਾਂ ਦੀ ਮਦਦ ਕੀਤੀ ਜਾਵੇ ਉਹਨਾਂ ਕਿਸਾਨਾਂ ਦੀ, ਤਾਂ ਜੋ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ ਤੇ ਹਿੰਮਤ ਆਪਣਾ ਘਰ ਦਾ ਗੁਜ਼ਾਰਾ ਚਲਾ ਸਕਣ। ਕਈਆਂ ਨੇ ਪੈਲੀ ਤੇ ਜ਼ਮੀਨਾਂ ਲੈ ਲੈ ਕੇ ਆਪਣਾ ਕੰਮ ਤੋਰਿਆ ਤਾ, ਅੱਗ ਲੱਗਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਡੰਗਰਾਂ ਵਾਸਤੇ ਤੂੜੀ ਵੀ ਨਹੀਂ ਰਹੀ। ਇਸ ਲਈ ਵੱਧ ਤੋਂ ਵੱਧ ਮਦਦ ਕਰੋ ਵੀਰ। ਸਰਕਾਰਾਂ ਦੇ ਭਰੋਸੇ ਰਹਿਣ ਦੀ ਆਪਾਂ ਨੂੰ ਲੋੜ ਨਹੀਂ। ਸਰਕਾਰਾਂ ਨੇ ਕਦੇ ਵੀ ਕੁਝ ਨਹੀਂ ਦਿੱਤਾ, ਹੁਣ ਤਾਂ ਦੇਣਾ ਹੀ ਕੀ ਆ। ਅੱਜ ਤੱਕਰ ਨਹੀਂ ਜਦੋਂ ਕਿਸਾਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਗਿਆ, ਉਹੀ ਸਰਕਾਰੀ ਅਫਸਰ ਹੀ ਆਪਸ 'ਚ ਖਾ ਜਾਂਦੇ ਨੇ। ਕਿਸਾਨ ਚਾਹੇ ਚੜ੍ਹਦੇ ਪੰਜਾਬ ਦਾ ਹੋਵੇ, ਚਾਹੇ ਲਹਿੰਦੇ ਪੰਜਾਬ ਦਾ, ਉੱਥੇ ਵੀ ਬਹੁਤ, ਲਹਿੰਦੇ ਪੰਜਾਬ 'ਚ ਵੀ ਕਿਸਾਨਾਂ ਨਾਲ ਬਹੁਤ ਮਾੜਾ ਹੋ ਰਿਹਾ। ਆਪਾਂ ਇੱਥੇ ਕਣਕ ਕਹਿ ਦਿੰਦੇ ਹਾਂ, ਉੱਧਰ ਗੰਦਮ ਕਹਿ ਦਿੰਦੇ ਨੇ ਉਹ, ਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਰੇਟ ਨਹੀਂ ਮਿਲਦਾ, 2200-2300 ਰੁਪਏ ਮਸਾਂ ਰੇਟ ਮਿਲਦਾ, ਤੇ ਉਹਨਾਂ ਦੀਆਂ ਵੀ ਫਸਲਾਂ ਨਹੀਂ ਚੱਕੀਆਂ ਜਾਂਦੀਆਂ। ਉਹਨਾਂ ਨਾਲ ਵੀ ਸਰਕਾਰਾਂ ਧੱਕਾ ਕਰ ਰਹੀਆਂ ਨੇ। ਜਿਸ ਤਰ੍ਹਾਂ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਕਿਸਾਨਾਂ ਨਾਲ ਹੋ ਰਿਹਾ, ਉਹੀ ਲਹਿੰਦੇ ਪੰਜਾਬ ਦੇ ਕਿਸਾਨਾਂ ਨਾਲ ਵੀ ਹੋ ਰਿਹਾ। ਪਿਛਲੇ ਟਾਈਮਾਂ 'ਚ ਕਿਸਾਨ ਸਭ ਤੋਂ ਖੁਸ਼ਹਾਲ ਤੇ ਰੱਜਿਆ ਪੁੱਜਿਆ ਹੁੰਦਾ ਤਾ, ਕਿਸੇ ਦੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ ਤੀ। ਅੱਗੇ ਖਾ ਕੇ ਪੰਜਾਬ 'ਚ ਇਹ ਚੀਜ਼ ਤੀ ਵੀ ਭਿਖਾਰੀ ਵੀ ਬਹੁਤ ਘੱਟ ਤੇ ਮੰਗਣੇ ਵਾਲੇ, ਪਰ ਸਰਕਾਰਾਂ ਨੇ ਇੰਨੀਆਂ ਦੀਆਂ ਚਾਲਾਂ ਚੱਲੀਆਂ ਤੇ ਪੰਜਾਬ 'ਚ ਵੀ ਲੋਕ ਅੱਜ ਬਹੁਤ ਜ਼ਿਆਦਾ ਗਿਣਤੀ 'ਚ ਭਿਖਾਰੀ ਤੁਹਾਨੂੰ ਮਿਲਣਗੇ। ਜਦ ਕਿ ਪੰਜਾਬ ਅੰਨਦਾਤਾ ਕਿਹਾ ਜਾਂਦਾ ਦੇਸ਼ ਦਾ, ਵੀ ਸਭ ਤੋਂ ਵੱਧ ਕੋਈ ਭੁੱਖਾ ਨਹੀਂ ਰਹਿੰਦਾ ਪੰਜਾਬ 'ਚ। ਕੀ ਫਸਲਾਂ ਦੇ ਰੇਟ ਤਾਂ ਜਦੋਂ ਦੇਖ ਰਹੇ ਹਾਂ ਵਾ, ਕਦੇ 100 ਰੁਪਿਆ ਵਧਾ ਤਾ, ਕਦੇ 50 ਰੁਪਏ ਵਧਾ ਤੇ, ਤੇ ਯੂਰੀਆ, ਡਾਈ, ਇਹ ਚੀਜ਼ਾਂ ਦੇ ਰੇਟ ਅਸਮਾਨ ਛੂਹ ਰਹੇ ਨੇ। ਇਸ ਲਈ ਕੋਸ਼ਿਸ਼ ਕਰੋ ਜੀ ਆਰਗੈਨਿਕ ਖੇਤੀ ਕੰਨੀ ਨੂੰ ਥੋੜ੍ਹਾ ਥੋੜ੍ਹਾ ਹੋ ਕੇ ਵਧੀਏ ਤੇ ਆਪਾਂ ਇਹ ਜ਼ਹਿਰੀਲੀਆਂ ਚੀਜ਼ਾਂ ਤੋਂ ਨਾਲੇ ਧਰਤੀ ਨੂੰ ਬਚਾਈਏ, ਨਾਲੇ ਖੁਦ ਦੀ ਸਿਹਤ ਆਪਣੀ ਠੀਕ ਰੱਖੀਏ। ਇਹਦੇ ਲਈ ਵੱਧ ਤੋਂ ਵੱਧ ਜਾਣਕਾਰੀ ਤੁਹਾਨੂੰ ਮਿਲੂਗੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਜਿਹੜੇ ਵੀਰ ਪੜ੍ਹੇ ਲਿਖੇ ਨੇ, ਉਹ ਕੋਸ਼ਿਸ਼ ਕਰਨ ਉੱਥੇ ਕੈਂਪ ਅਟੈਂਡ ਕਰਨ ਤੇ ਪਤਾ ਲੱਗੇ ਫਸਲਾਂ ਬਾਰੇ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਓਕੇ ਵੀ ਦੋਸਤੋ, ਕਰਦੇ ਹਾਂ ਫੇਰ ਗੱਲ। ਮੈਂ ਵੀ ਪਹੁੰਚ ਗਿਆ ਵੀਰੋ ਕੰਮ ਤੇ ਆਪਣੇ। ਓਕੇ ਜੀ, ਖਿਆਲ ਰੱਖਿਓ, ਬਾਏ।